ਰਾਤ ਇਹਨਾਂ ਨੇ 12 12:30 ਵਜੇ ਲੁਧਿਆਣੇ ਦੇ ਵਿੱਚ, ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਰੇਡਾਂ ਕੀਤੀਆਂ, ਅਸੀਂ ਵੀ 1 ਵਜੇ ਘਰਾਂ ਦੇ ਵਿੱਚੋਂ ਬਾਹਰ ਰਮੋਸ਼ ਹੋ ਗਏ। ਉਸ ਤੋਂ ਬਾਅਦ ਆਪਣਾ ਜ਼ਿਲ੍ਹਾ ਪ੍ਰਧਾਨ ਭੈਣੀ ਬਾਘਾ, ਇਹਨੂੰ ਅਰੈਸਟ ਕਰ ਲਿਆ। ਮਹਿੰਦਰ ਸਿੰਘ ਰਵਾਣਾ, ਗੋਰਾ ਸਿੰਘ ਭੈਣੀ ਬਾਘਾ ਤੇ ਮੱਖਣ ਸਿੰਘ ਭੈਣੀ ਬਾਘਾ, ਇਹਨਾਂ ਨੂੰ ਅਰੈਸਟ ਕਰ ਲਿਆ। ਸਾਨੂੰ ਪਤਾ ਲੱਗਿਆ ਉਸ ਤੋਂ ਬਾਅਦ ਜੋ ਸਰਕਾਰ ਰੇਡਾਂ ਕਰਦੀ ਰਹੀ, ਰੇਡਾਂ ਦੇ ਵਿੱਚ ਹੋਰ ਆਗੂ ਨਹੀਂ ਹੱਥ ਆਏ, ਤਾਂ ਫਿਰ ਅਸੀਂ ਤਹਾਂ ਗੱਲਬਾਤ ਕਰਕੇ ਜਿਹੜਾ ਇੱਥੋਂ ਚੌਂਕੀ ਦਾ ਘਿਰਾਓ ਕੀਤਾ, ਕਿਉਂਕਿ ਜਿਹੜੇ ਸਾਡੇ ਆਗੂ ਅਰੈਸਟ ਕੀਤੇ ਹੋਏ ਇਹਨਾਂ ਨੂੰ ਰਿਹਾਅ ਕਰਾਉਣ ਵਾਸਤੇ ਇਹ ਚੌਂਕੀ ਮੂਹਰੇ ਸੰਯੁਕਤ ਮੋਰਚੇ ਦੇ ਸੱਦੇ ਥੱਲੇ ਅਸੀਂ ਧਰਨਾ ਦਿੱਤਾ ਹੋਇਆ। ਅਸੀਂ ਇੱਥੋਂ ਦੀ ਸੀਆਈਡੀ ਨੂੰ, ਇੱਥੋਂ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜਿੰਨੇ ਚਿਰ ਸਾਡੇ ਆਗੂਆਂ ਨੂੰ ਰਿਹਾਅ ਨਹੀਂ ਕੀਤਾ ਜਾਂਦਾ ਇਹ ਧਰਨਾ ਜਾਰੀ ਰਹੂਗਾ। ਪਰ ਸਰਕਾਰ ਦੇ ਦਿਲ ਦੇ ਵਿੱਚ ਜੇ ਇਹੋ ਜਿਹੀ ਕੋਈ ਗੱਲਬਾਤ ਹੋਵੇ ਵੀ ਇਹ ਆਗੂਆਂ ਨੂੰ ਅੰਦਰ ਅਰੈਸਟ ਕਰੇ ਤੋਂ ਬਾਅਦ ਬਿਨਾਂ ਕਿ ਚੰਡੀਗੜ੍ਹ ਦਾ ਜਿਹੜਾ ਮੋਰਚਾ ਉਹ ਕੈਂਸਲ ਹੋ ਜਾਊਗਾ, ਕਿਤੇ ਨਹੀਂ ਹੋਊਗਾ। ਪੂਰੀਆਂ ਪਿੰਡਾਂ ਦੇ ਵਿੱਚ ਚੰਡੀਗੜ੍ਹ ਨੂੰ ਰਵਾਨਾ ਹੋਣ ਵਾਸਤੇ ਪੂਰੀਆਂ ਡਿਊਟੀਆਂ ਲੱਗੀਆਂ ਹੋਈਆਂ, ਪੂਰੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਤਿਆਰੀਆਂ। ਹਰ ਹਾਲਤ ਨੂੰ ਚੰਡੀਗੜ੍ਹ ਦੇ ਵਿੱਚ 5 ਤਰੀਕ ਨੂੰ ਜਿਹੜਾ ਸਾਡਾ ਮੋਰਚਾ ਲੱਗਣਾ ਕੱਲ੍ਹ ਨੂੰ, ਉਹ ਵੀ ਲੱਗੂਗਾ। ਜਿੰਨਾ ਚਿਰ ਕਿਸਾਨਾਂ ਨੂੰ ਰਿਹਾਅ ਨਹੀਂ ਕੀਤਾ ਜਾਊਗਾ, ਅਸੀਂ ਆਪਦੀ ਮੀਟਿੰਗ ਕਰਕੇ ਇਹ ਤੋਂ ਬਾਅਦ ਵੱਡਾ ਐਕਸ਼ਨ ਕਰਕੇ ਇਹਨਾਂ ਨੂੰ ਰਿਹਾਅ ਕਰਾ ਕੇ ਰਹਾਂਗੇ।
ਕਾਰਨ ਕੀ ਹੈ ਜੀ, 5 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਸੰਯੁਕਤ ਮੋਰਚੇ ਨੇ ਧਰਨਾ ਲਾਉਣਾ ਸੀ। ਉਸ ਤੋਂ ਕਿਸਾਨਾਂ ਦੇ ਘਰੇ ਰਾਤ ਤੋਂ ਹੀ 3 ਤਰੀਕ ਦੀ ਤੋਂ ਛਾਪੇਮਾਰੀ ਸ਼ੁਰੂ ਹੈ। ਉਸ ਕਰਕੇ ਸਾਡੇ ਆਗੂਆਂ ਨੂੰ ਫੜ ਕੇ ਲਿਆ ਕੇ ਕੋਟ ਧਰਮੂ ਚੌਂਕੀ ਦੇ ਵਿੱਚ ਡੱਟਿਆ। ਰਾਮ ਸਿੰਘ ਭੈਣੀ ਬਾਘਾ, ਗੋਰਾ ਸਿੰਘ ਭੈਣੀ ਬਾਘਾ, ਮੱਖਣ ਸਿੰਘ ਭੈਣੀ ਬਾਘਾ, ਸਾਰੇ ਆਗੂਆਂ ਨੂੰ ਇੱਥੇ ਲਿਆ ਕੇ ਬੰਦ ਕੀਤਾ ਹੋਇਆ ਹੈ। ਉਹਨਾਂ ਨੂੰ ਛੁਡਾਉਣ ਵਾਸਤੇ ਸੰਯੁਕਤ ਮੋਰਚੇ ਨੇ ਚੌਂਕੀ ਦਾ ਘਿਰਾਓ ਕੀਤਾ ਹੋਇਆ ਹੈ। ਲੋਕ ਆਪਦੀ ਆਈ ਤੇ ਆ ਕੇ ਚੰਡੀਗੜ੍ਹ ਦੇ ਵਿੱਚ ਮੋਰਚਾ ਲਾ ਕੇ ਹਟਣਗੇ ਤੇ ਕਿਸਾਨਾਂ ਨੂੰ ਰਿਹਾਅ ਕਰਾ ਕੇ ਹਟਣਗੇ।
ਮੈਂ ਹਰਦੇਵ ਸਿੰਘ ਜੀ, ਕੋਟ ਧਰਮੂ, ਜਨਰਲ ਸੈਕਟਰੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਮਾਨਸਾ। ਸੋ ਸਾਡੇ ਕੋਲੇ ਜਦੋਂ ਸਵੇਰੇ ਹੀ ਕਾਲ ਪਹੁੰਚੀ ਕਿ ਸਾਡੇ ਪਰਮਜੀਤ ਸਿੰਘ ਗਾਗੋਵਾਲ ਜ਼ਿਲ੍ਹਾ ਪ੍ਰਧਾਨ ਨੂੰ ਚੱਕ ਲਿਆ, ਨਾਲ ਹੀ ਫਿਰ ਮੰਗਰੇ ਕੋ ਪੋਲ ਬਾਗੀ ਹੈ ਕਾਲ ਕਿ ਰਾਮ ਸਿੰਘ ਭੈਣੀ ਬਾਘਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਨੂੰ ਵੀ ਚੱਕ ਲਿਆ। ਉਸ ਤੋਂ ਬਾਅਦ ਗੋਰਾ ਸਿੰਘ ਭੈਣੀ ਬਾਘਾ ਨੂੰ। ਇਸ ਤਰ੍ਹਾਂ ਦੇ ਸਾਡੇ ਇਸ ਚੌਂਕੀ ਦੇ ਵਿੱਚ 6 ਆਗੂ ਨੇ, ਵੱਖਰੋ ਵੱਖਰੇ ਜਥੇਬੰਦੀਆਂ ਦੇ ਆਗੂ ਨੇ, ਜਿਨ੍ਹਾਂ ਨੂੰ ਅਸੀਂ ਉਹਨਾਂ ਨੇ ਚੁੱਕ ਲਿਆ ਤੇ ਅਸੀਂ ਅੱਜ ਨੂੰ ਕਾਲ ਆਈ ਕਿ ਆਪਾਂ ਕੀ ਕਰੋਗੇ ਤੁਸੀਂ, ਅਸੀਂ ਆਖਿਆ ਵੀ ਛਡਾਵਾਂਗੇ। ਛਡਾਉਣ ਦੇ ਵਾਸਤੇ ਇਸੇ ਤਰ੍ਹਾਂ ਵੱਖਰੋ ਵੱਖਰੇ ਹੀ ਥਾਣਿਆਂ ਦੇ ਵਿੱਚ ਉਹ 5 ਤਰੀਕ ਦਾ ਧਰਨੇ ਨੂੰ ਖੇਰੂ ਖੇਰੂ ਕਰਨ ਦੇ ਵਾਸਤੇ ਕੱਲ੍ਹ ਨੇ ਸਭ ਦੀ ਸੁਣਨੀ ਹੁੰਦੀ ਹੈ, ਉਸ ਤੇ ਅਮਲ ਕਰਨਾ ਹੁੰਦਾ ਹੈ। ਉਸ ਨੂੰ 5 ਤਰੀਕ ਨੂੰ ਅਮਨ ਸ਼ਾਂਤੀ ਦੇ ਨਾਲ 8 ਰੋਜ਼ਾ ਧਰਨਾ ਸ਼ਾਂਤਮਈ ਢੰਗ ਨਾਲ ਆਪਦੀਆਂ ਹੱਕੀ ਮੰਗਾਂ ਮਨਾਉਣ ਦੇ ਵਾਸਤੇ ਹੀ ਸੰਯੁਕਤ ਮੋਰਚੇ ਦੀ ਕਾਲ ਤੇ ਉਸ ਫੈਸਲੇ ਤੇ ਫੁੱਲ ਚੜਾਉਂਦੇ ਹੀ ਸਾਰੀਆਂ ਜਥੇਬੰਦੀਆਂ ਨੇ ਤਿਆਰੀਆਂ ਕਰ ਰੱਖੀਆਂ ਨੇ ਤੇ ਜਾਣਗੀਆਂ ਵੀ। ਅੱਜ ਬਹੁਤ ਸਾਰੀਆਂ ਜਥੇਬੰਦੀਆਂ ਕੁਛ ਅੱਜ ਹੀ ਤਿਆਰ ਨੇ, ਅੱਜ ਹੀ ਜਾ ਰਹੀਆਂ ਨੇ। ਉਸੇ ਤਰ੍ਹਾਂ ਕੱਲ੍ਹ ਨੂੰ ਸਾਰਿਆਂ ਨੇ ਹੀ ਪਹੁੰਚਣਾ ਤੇ ਪਰ ਆਗੂਆਂ ਨੂੰ ਅਸੀਂ ਛਡਾਉਣ ਦੇ ਵਾਸਤੇ ਇੱਥੇ ਸਾਰੀਆਂ ਹੀ ਜਥੇਬੰਦੀਆਂ ਇਕੱਠੀਆਂ ਹੋਈਆਂ, ਪਰ ਆਗੂਆਂ ਨੂੰ ਅਸੀਂ ਅੱਜ ਛਡਾ ਕੇ ਹੀ ਜਾਵਾਂਗੇ। ਉਹਨਾਂ ਨੂੰ ਆਗੂਆਂ ਨੂੰ ਨਾਲ ਲੈ ਕੇ ਅਸੀਂ ਵੀ ਚੰਡੀਗੜ੍ਹ ਦੇ ਧਰਨੇ ਦੇ ਵਿੱਚ ਸਾਰਿਆਂ ਨੇ ਸ਼ਾਮਲ ਹੋਣਾ।